ਆਮ ਆਦਮੀ ਪਾਰਟੀ Halka Moga ਦੇ ਵਿਧਾਇਕ ਐਮ ਐਲ ਏ ਡਾ. ਅਮਨਦੀਪ ਕੌਰ ਅਰੋੜਾ ਪਿੰਡ ਖੁਖਰਾਣਾ ਵਿਖੇ ਸੰਤ ਬਾਬਾ ਹੀਰਾ ਸਿੰਘ ਜੀ ਦੇ ਪ੍ਰਸਿੱਧ ਪਵਿੱਤਰ ਅਸਥਾਨ ਗੁਰਦੁਆਰਾ ਬਾਬਾ ਹੀਰਾ ਸਿੰਘ ਜੀ ਵਿਖੇ ਨਤਮਸਤਕ ਹੋਏ। Dr. Amandeep Kaur Arora ਦੀ ਜਿੱਤ ਦੀ ਖੁਸ਼ੀ ਅਤੇ ਤੇ ਇਲਾਕੇ ਦੇ ਲੋਕਾਂ ਦੀ ਸੁੱਖ ਸ਼ਾਂਤੀ ਲਈ ਰੱਖੇ ਗਏ ਸ੍ਰੀ ਸਹਿਜ ਪਾਠ ਦੇ ਭੋਗ ਮੌਕੇ ਹਾਜ਼ਰ ਹੋਏ Dr. Amandeep Kaur Arora ਨੂੰ ਪਿੰਡ ਵਾਸੀਆਂ ਵੱਲੋਂ ਸੰਤ ਬਾਬਾ ਰੇਸ਼ਮ ਸਿੰਘ ਜੀ ਖੁਖਰਾਣਾ ਅਤੇ ਬਾਬਾ ਜਸਵਿੰਦਰ ਸਿੰਘ ਜੀ ਬੱਧਨੀ ਖੁਰਦ ਵਾਲਿਆਂ ਵੱਲੋਂ ਸਿਰੋਪਾਉ ਦੇ ਕੇ ਸਨਮਾਨਿਤ ਕੀਤਾ ਗਿਆ। ਆਮ ਆਦਮੀ ਪਾਰਟੀ ਦੇ ਵਲੰਟੀਅਰਸ ਅਤੇ ਪਿੰਡ ਦੇ ਲੋਕਾਂ ਵੱਲੋਂ ਪਿੰਡ ਦੇ ਰਹਿੰਦੇ ਕੁਝ ਅਧੂਰੇ ਕੰਮ ਪੂਰੇ ਕਰਨ ਲਈ ਅਤੇ ਕੁਝ ਸ਼ਿਕਾਇਤਾਂ ਸੰਬੰਧੀ ਮੰਗ ਪੱਤਰ ਦਿੱਤਾ ਗਿਆ। ਮੈਡਮ ਅਮਨਦੀਪ ਕੌਰ ਅਰੋੜਾ ਨੇ ਜਲਦੀ ਹੀ ਸਾਰੀਆਂ ਮੰਗਾਂ ਮੰਨਣ ਅਤੇ ਰਹਿੰਦੇ ਅਧੂਰੇ ਕੰਮ ਪੂਰੇ ਕਰਨ ਦਾ ਵਾਅਦਾ ਕੀਤਾ। ਉਹਨਾਂ ਇਸ ਮੌਕੇ ਇਲਾਕੇ ਭਰ ਦੇ ਲੋਕਾਂ ਦਾ ਧੰਨਵਾਦ ਵੀ ਕੀਤਾ, ਜਿਨ੍ਹਾਂ ਨੇ ਇੰਨੇ ਵੱਡੇ ਫਰਕ ਨਾਲ ਐਮ ਐਲ ਏ ਦੀ ਸੀਟ ਉਹਨਾਂ ਦੀ ਝੋਲੀ ਪਾਈ ਹੈ।
ਸਾਧ ਸੰਗਤ ਜੀਓ, ਸਤਿਗੁਰਾਂ ਨੇ ਬੜੀ ਮਹਾਨ ਬਖਸ਼ਿਸ਼ ਕੀਤੀ ਹੈ, ਖੁਸ਼ੀਆਂ ਭਰਿਆ ਟਾਈਮ ਲਿਆਂਦਾ ਹੈ, ਕਿਉਂਕਿ ਜੋ ਸਾਰੇ ਪੰਜਾਬ ਦੇ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਬਲਬਲਾ ਸੀਗਾ ਕਿ ਇੱਕ ਵਾਰ ਬਦਲਾਅ ਆਵੇ, ਪੰਜਾਬ ਦਾ ਵਿਕਾਸ ਹੋ ਸਕੇ, ਕੁਝ ਨਵਾਂ ਕੁਝ ਹੋਵੇ। ਸੋ ਪ੍ਰਮਾਤਮਾ ਨੇ ਉਹਨਾਂ ਅਰਦਾਸਾਂ ਬੇਨਤੀਆਂ ਨੂੰ ਸੁਣਿਆ। ਉਹਦੇ ਵਿੱਚ ਹੀ ਆਪਣੇ ਨਗਰ ਨਿਵਾਸੀ ਨੌਜਵਾਨਾਂ ਵੱਲੋਂ ਵੀ ਰਲ ਮਿਲ ਕੇ ਅਰਦਾਸ ਬੇਨਤੀ ਕੀਤੀ ਸੀ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਕਿ ਇੱਥੋਂ ਜਿਹੜੇ ਆਪਣੇ ਕੈਂਡੀਡੇਟ ਸੀ ਬੀਬਾ ਅਮਨਦੀਪ ਕੌਰ ਅਰੋੜਾ, ਉਹਨਾਂ ਦੀ ਬਾਬਤ ਆਪਾਂ ਸਾਰਿਆਂ ਨੇ ਅਰਦਾਸ ਬੇਨਤੀ ਕੀਤੀ ਸੀ। ਸੋ ਸਤਿਗੁਰਾਂ ਨੇ ਉਹ ਅਰਦਾਸ ਬੇਨਤੀ ਨੂੰ ਪ੍ਰਵਾਨ ਕੀਤਾ, ਇਹਨਾਂ ਨੂੰ ਜਿੱਤ ਦੀ ਬਖਸ਼ਿਸ਼ ਕੀਤੀ ਹੈ। ਅੱਜ ਆਪਾਂ ਸਾਰੇ ਪਰਮਾਤਮਾ ਦਾ, ਸਤਿਗੁਰਾਂ ਦਾ ਧੰਨਵਾਦ ਕਰਨ ਵਾਸਤੇ, ਸ਼ੁਕਰਾਨਾ ਕਰਨ ਵਾਸਤੇ ਇੱਥੇ ਇਕੱਤਰ ਹੋਏ ਆ। ਆਪਣੀਆਂ ਉਹਨਾਂ ਖੁਸ਼ੀਆਂ ਨੂੰ ਵਧਾਉਣ ਵਾਸਤੇ ਸਾਡੇ ਹਲਕੇ ਦੇ ਹਰਮਨ ਪਿਆਰੇ ਐਮ ਐਲ ਏ ਬੀਬਾ ਅਮਨਦੀਪ ਕੌਰ ਅਰੋੜਾ ਉਹ ਵੀ ਸ਼ਾਮਲ ਹੋਏ ਆ। ਸੋ ਹੁਣ ਇੱਕ ਦੋ ਬੁਲਾਰਿਆਂ ਨੇ ਸੰਬੋਧਨ ਕਰਨਾ, ਉਦੋਂ ਬਾਅਦ ਆਪਾਂ ਬੀਬਾ ਜੀ ਨੂੰ ਸਨਮਾਨਿਤ ਕਰਨਾ ਤੇ ਸਤਿਗੁਰੂ ਦੇ ਚਰਨਾਂ 'ਚ ਇਹੀ ਅਰਦਾਸ ਕਰਨੀ ਹੈ ਕਿ ਪਿੰਡਾਂ ਦਾ ਵਿਕਾਸ ਹੋਵੇ। ਸਭ ਤੋਂ ਪਹਿਲਾਂ ਹਰਜਿੰਦਰ ਸਿੰਘ ਰੋਡੇ ਦੋ ਮਿੰਟ ਵਾਸਤੇ ਉਹ ਸੰਬੋਧਨ ਕਰਨਗੇ, ਉਸ ਤੋਂ ਬਾਅਦ ਸਿਰੋਪਾਉ ਦੇ ਕੇ ਭੈਣ ਜੀ ਸੰਗਤਾਂ ਦਾ ਧੰਨਵਾਦ ਕਰਨਗੇ, ਸੰਗਤਾਂ ਨੂੰ ਸੰਬੋਧਨ ਕਰਨਗੇ। ਮੈਂ ਸਭ ਤੋਂ ਪਹਿਲਾਂ ਹਰਜਿੰਦਰ ਸਿੰਘ ਰੋਡੇ, ਜਿਨ੍ਹਾਂ ਨੇ ਇਸ ਇਲੈਕਸ਼ਨ ਦੇ ਵਿੱਚ ਬਹੁਤ ਵੱਡੀ ਭੂਮਿਕਾ ਨਿਭਾਈ ਹੈ, ਭੈਣ ਜੀ ਦੇ ਨਾਲ ਦਿਨ ਪੁਰ ਰਾਤ ਇੱਕ ਕਰਕੇ ਇਸ ਮੋਰਚੇ ਨੂੰ ਜਿੱਤਿਆ, ਸਿਰੇ ਲਾਇਆ, ਮੈਂ ਉਹਨਾਂ ਨੂੰ ਬੇਨਤੀ ਕਰਾਂ ਕਿ ਉਹ ਆਓ ਦੋ ਮਿੰਟ ਵਾਸਤੇ ਆ ਕੇ ਸੰਬੋਧਨ ਕਰਨ।
ਗੁਰੂ ਸਾਹਿਬ ਦੀ ਪਵਿੱਤਰ ਗੋਦ ਦਾ ਨਿੱਘ ਮਾਣ ਰਹੀ ਸਮੂਹ ਸੰਗਤ ਦੀ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਖਖਰਾਣਾ ਵਧਾਈ ਦਾ ਪਾਤਰ ਹੈ ਕਿ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਐਮ ਐਲ ਏ ਬੀਬਾ ਅਮਨਦੀਪ ਕੌਰ ਅਰੋੜਾ ਜੀ ਨੂੰ ਜਿੱਤ ਦਵਾਈ ਔਰ ਜਿੱਤ ਦੇ ਵਿੱਚ ਤੁਸੀਂ ਲੋਕਾਂ ਨੇ, ਖਖਰਾਣੇ ਦੇ ਲੋਕਾਂ ਨੇ, ਖਖਰਾਣੇ ਦੇ ਨੌਜਵਾਨਾਂ ਨੇ, ਖਖਰਾਣੇ ਦੇ ਬਜ਼ੁਰਗਾਂ ਨੇ, ਖਖਰਾਣੇ ਦੀਆਂ ਮਾਈਆਂ ਨੇ, ਭੈਣਾਂ ਨੇ ਦਿਨ ਰਾਤ ਇੱਕ ਕੀਤਾ ਔਰ ਦਿਨ ਰਾਤ ਇੱਕ ਕਰਕੇ ਅੱਜ ਜਿਹੜੀ ਜਿੱਤ ਹੈ ਉਹ ਤੁਸੀਂ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਈ ਹੈ। ਤੁਹਾਨੂੰ ਬਹੁਤ ਵੱਡੀਆਂ ਆਸਾਂ ਵੀ ਹੈ, ਉਮੀਦਾਂ ਵੀ ਹੈ। ਅਸੀਂ ਉਸ ਆਸਾਂ ਉਮੀਦਾਂ ਤੇ ਖਰੇ ਉਤਰਾਂਗੇ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਨ ਆਏ ਹਾਂ ਕਿ ਹੇ ਸੱਚਾ ਪਾਤਸ਼ਾਹ, ਸਾਨੂੰ ਤੰਦਰੁਸਤੀ ਦੇਈਂ, ਸਾਨੂੰ ਬਲ ਬਖਸ਼ੀ ਕਿ ਜਿਹੜੀਆਂ ਆਸਾਂ ਉਮੀਦਾਂ ਦੇ ਨਾਲ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਲੈ ਕੇ ਆਂਦੀ ਹੈ, ਅਸੀਂ ਉਹਨਾਂ ਤੇ ਪੂਰੇ ਉਤਰ ਗਏ। ਔਰ ਇਹਦੇ ਨਾਲ ਮੈਂ ਇੱਕ ਹੋਰ ਬੇਨਤੀ ਕਰਾਂ ਕਿ ਅਸੀਂ ਧੜੇਬੰਦੀ ਖਤਮ ਕਰਨੀ ਹੈ, ਕਿਉਂਕਿ ਅੱਜ ਤੱਕ ਜਿਹੜੀਆਂ ਪਾਰਟੀਆਂ ਬਣਦੀਆਂ, ਪਾਰਟੀਆਂ ਹਮੇਸ਼ਾ ਬਣਦੀਆਂ ਸੀ ਲੋਕਾਂ ਨੂੰ ਜੋੜਨ ਵਾਸਤੇ, ਪਰ ਹੁਣ ਤੱਕ ਰਵਾਇਤੀ ਪਾਰਟੀਆਂ ਨੇ ਸਾਡਾ ਭਾਈਚਾਰਾ ਤੋੜ ਦਿੱਤਾ। ਅਸੀਂ ਭਰਾ ਭਰਾ ਨਾਲ ਬੋਲਣੋਂ ਹਟ ਗਏ, ਚਾਚੇ ਤਾਏ ਆਪਸ ਵਿੱਚ ਬੋਲਣੋਂ ਹਟ ਗਏ, ਪਰ ਅਸੀਂ ਇਹ ਪਿਰਤ ਵੀ ਤੋੜਨੀ ਹੈ। ਅਸੀਂ ਭਾਈਚਾਰਾ ਇਕੱਠਾ ਕਰਨਾ, ਅਸੀਂ ਇੱਕ ਚੰਗੇ ਸਮਾਜ ਦੀ ਸਿਰਜਣਾ ਕਰਨੀ ਹੈ। ਚੰਗਾ ਸਮਾਜ ਤਾਂ ਬਣੂਗਾ ਜੇ ਮੈਂ ਆਪਦੇ ਤੋਂ ਸ਼ੁਰੂ ਕਰਾਂ। ਮੈਂ ਸਮਾਜ ਗੁਆਂਢੀ ਨੂੰ ਨਾ ਸਮਝਾਂ, ਮੈਂ ਸਮਾਜ ਆਪਣੇ ਆਪ ਤੋਂ ਸ਼ੁਰੂ ਕਰਾਂ। ਅਸੀਂ ਚੇਂਜ ਲੈ ਕੇ ਆਉਣੀ ਹੈ, ਆਪਦੇ ਤੋਂ ਲੈ ਕੇ ਆਉਣੀ ਹੈ। ਮੈਂ ਹਰ ਵੀਰ ਨੂੰ ਬੇਨਤੀ ਕਰਦਾ ਜਿਹੜਾ ਆਮ ਆਦਮੀ ਪਾਰਟੀ ਦੇ ਨਾਲ ਜੁੜਿਆ ਕਿ ਤੁਸੀਂ ਪਹਿਲਾਂ ਸਭ ਤੋਂ ਆਪਦੇ ਆਪ ਦੇ ਵਿੱਚ ਚੇਂਜ ਲੈ ਕੇ ਆਉਣੀ ਹੈ। ਤੁਸੀਂ ਕਿਸੇ ਨਾਲ ਲੜਨਾ ਨਹੀਂ, ਤੁਸੀਂ ਕਿਸੇ ਨਾਲ ਝਗੜਨਾ ਨਹੀਂ, ਤੁਸੀਂ ਕਿਸੇ ਨਾਲ ਬਹਿਸਬਾਜ਼ੀ ਨਹੀਂ ਕਰਨੀ, ਹਮੇਸ਼ਾ ਅਨੁਸ਼ਾਸਨ 'ਚ ਰਹਿਣਾ। ਔਰ ਸਾਡੇ ਸਤਿਕਾਰਯੋਗ ਐਮ ਐਲ ਏ ਬੀਬਾ ਅਮਨਦੀਪ ਕੌਰ ਅਰੋੜਾ, ਇਹਨਾਂ ਦਾ ਸਤਿਕਾਰ ਤਾਂ ਮਾਣ ਬਹਾਲ ਹੋਊਗਾ ਜੇ ਤੁਸੀਂ ਸਾਰੇ ਇਹਨਾਂ ਦੀ ਗੱਲ ਮੰਨੋਗੇ, ਕਿਉਂਕਿ ਬਹੁਤ ਸਾਰੀਆਂ ਮਨੁੱਖੀ ਸੁਭਾਅ ਸਾਡਾ, ਅਸੀਂ ਹਉਮੈ 'ਚ ਭਰੇ ਰਹਿੰਦੇ ਆ, ਅਸੀਂ ਟਕਰਾਅ ਦੀ ਨੀਤੀ 'ਚ ਆ ਜਾਂਦੇ ਆ, ਫਿਰ ਅਸੀਂ ਜਾ ਕੇ ਪ੍ਰੈਸ਼ਰ ਵੀ ਪਾਉਂਦੇ ਆ ਕਿ ਨਹੀਂ ਐਮ ਐਲ ਏ ਸਾਹਿਬ ਐਂ ਕਰੋ। ਨਹੀਂ, ਸਾਡਾ ਫਰਜ਼ ਬਣਦਾ ਅਸੀਂ ਇਹਨਾਂ ਨੂੰ ਗੱਲ ਜ਼ਰੂਰ ਦੱਸੀਏ, ਇਹਨਾਂ ਦੀ ਗੱਲ ਸੁਣ ਕੇ ਅਸੀਂ ਉਹ ਤੇ ਅਮਲ ਕਰੀਏ। ਸੋ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਜਿਹੜੀ ਜਿੱਤ ਹੈ ਤੁਹਾਡੀ ਬਦੌਲਤ ਹੈ। ਇਹ ਜਿੱਤ ਆਮ ਆਦਮੀ ਲੋਕਾਂ ਦੇ ਲੋਕਾਂ ਦੀ ਜਿੱਤ ਹੈ। ਇਹ ਜਿੱਤ ਪੰਜ ਸਾਲ ਬਾਅਦ ਅਮਨ ਅਰੋੜਾ ਜੀ ਦਾ ਪਤਾ ਲੱਗਣਾ ਕਿ ਉਹ ਲੋਕਾਂ ਦੀਆਂ ਆਸਾਂ ਤੇ ਕਿੰਨੇ ਕੁ ਖਰੇ ਉਤਰੇ, ਕਿਉਂਕਿ ਤੁਸੀਂ ਪੰਜ ਸਾਲ ਇਹਨਾਂ ਨੂੰ ਦਿੱਤੇ ਆ। ਇਹ ਕੋਸ਼ਿਸ਼ ਕਰੂਗੀ ਆਪਦੀ ਟੀਮ ਨੂੰ ਨਾਲ ਲੈ ਕੇ ਤੁਹਾਡੇ ਸਹਿਯੋਗ ਦੇ ਨਾਲ ਦਿਨ ਰਾਤ ਇੱਕ ਕਰੂਗੀ। ਮੈਨੂੰ ਇਹ ਗੱਲ ਦਾ ਵਿਸ਼ਵਾਸ ਹੈ ਕਿ ਹਰ ਰੋਜ਼ ਦਿਨ ਪਰ ਰਾਤ ਕਦੇ ਇਹਨੇ ਬੱਚਿਆਂ ਦਾ ਖਿਆਲ ਨਹੀਂ ਰੱਖਿਆ। ਹੈਰਾਨ ਆ ਮੈਂ, ਛੋਟਾ ਬੱਚਾ ਉਹ ਦੇਖਦਾ ਰਹਿੰਦਾ ਕਿ ਮਾਂ ਕਦੇ ਘਰੇ ਆਊਗੀ, ਉਹਨੂੰ ਵੱਧ ਤੋਂ ਵੱਧ ਅੱਧਾ ਘੰਟਾ ਮਿਲਦਾ ਬੱਚੇ ਨੂੰ ਖੇਡਣ ਲਈ, ਪਰ ਨਹੀਂ, ਇਹ ਤੁਹਾਡੇ ਲਈ ਚੌਵੀ ਘੰਟੇ ਹਾਜ਼ਰ ਹੈ। ਸੋ ਤੁਸੀਂ ਵੀ ਇਸ ਗੱਲ ਨੂੰ ਸਮਝੋ, ਕਦੇ ਆਉਣ ਵਿੱਚ ਲੇਟ ਹੋ ਜਾਂਦੇ ਆ, ਕਦੇ ਗੁਨਾਹ ਨਾ ਕਰਿਓ, ਕਿਉਂਕਿ ਇਹ ਹਮੇਸ਼ਾ ਤੁਹਾਡੇ ਵਿੱਚ ਰਹਿਣ ਵਾਲੀ ਹੈ ਔਰ ਤੁਹਾਡੇ ਆਮ ਲੋਕਾਂ ਦੇ ਐਮ ਐਲ ਏ ਹੈ। ਅੱਜ ਤੋਂ ਪਹਿਲਾਂ ਵੀ ਐਮ ਐਲ ਏ ਆਉਂਦੇ ਆ, ਉਹ ਤੁਸੀਂ ਵੇਖਿਆ ਕਲਚਰ, ਪਾਸੇ ਹੋ ਜਾਓ ਪਾਸੇ ਹੋ ਜਾਓ ਵਾਲਾ, ਪਰ ਨਹੀਂ, ਇਹ ਤੁਹਾਡੇ ਵਰਗੀ ਆ, ਤੁਹਾਡੇ ਵਿੱਚ ਹੀ ਰਹੂਗੀ। ਸੋ ਇਹ ਆਸ ਨਾਲ ਕਿ ਖੁਖਰਾਣੇ ਦੇ ਹਰ ਵਿਅਕਤੀ ਇਹ ਮਹਿਸੂਸ ਕਰੇ ਕਿ ਮੈਂ ਐਮ ਐਲ ਏ ਖੁਦ ਹਾਂ। ਜਿੰਨੀਆਂ ਵੀ ਤੁਹਾਡੀਆਂ ਮੁੱਢਲੀਆਂ ਜਿਹੜੀਆਂ ਬੇਸਿਕ ਲੋੜਾਂ, ਜਿਹੜੀਆਂ ਮੰਗਾਂ ਬਣੀਆਂ, ਉਹਨੂੰ ਐਮ ਐਲ ਏ ਸਾਹਿਬ ਨੂੰ ਧਿਆਨ 'ਚ ਹੈ, ਉਹ ਪਹਿਲ ਦੇ ਆਧਾਰ ਤੇ ਹੱਲ ਕਰਨਗੇ। ਸੋ ਮੈਂ ਤੁਹਾਡਾ ਨਗਰ ਨਿਵਾਸੀਆਂ ਦਾ, ਹਰ ਵਿਅਕਤੀ ਦਾ ਜਿਹੜੇ ਵੋਟ ਤੇ ਸਪੋਰਟ ਕੀਤੀ ਉਹਦਾ ਧੰਨਵਾਦ ਕਰਦਾ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਭਾਈ ਹਰਜਿੰਦਰ ਸਿੰਘ ਜੀ ਰੋਡੇ, ਜਿਨ੍ਹਾਂ ਨੇ ਆਪ ਜੀ ਦੇ ਨਾਲ ਵਿਚਾਰਾਂ ਦੀ ਸਾਂਝ ਪਾਈ ਹੈ। ਹੁਣ ਪਹਿਲਾਂ ਭੈਣ ਜੀ ਨੂੰ ਗੁਰੂ ਘਰ ਵੱਲੋਂ ਸਰਬੱਤ ਸੰਗਤਾਂ ਵੱਲੋਂ ਸਿਰੋਪਾਉ ਬਖਸ਼ਿਸ਼ ਕੀਤਾ ਜਾਵੇਗਾ। ਉਸ ਤੋਂ ਬਾਅਦ ਨਾਲ ਦੀ ਨਾਲ ਹੀ ਉਹ ਸੰਗਤਾਂ ਦਾ ਧੰਨਵਾਦ ਕਰਨਗੇ, ਗੁਰੂ ਸਾਹਿਬ ਦਾ ਧੰਨਵਾਦ ਕਰਨਗੇ। ਭੈਣ ਜੀ ਨੂੰ ਮੈਂ ਬੇਨਤੀ ਕਰਦਾ ਕਿ ਉਹ ਮੈਕ ਦੇ ਨੇੜੇ ਆਉਣ। ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਬੈਠੀਆਂ ਹੋਈਆਂ ਬਹੁਤ ਹੀ ਸਤਿਕਾਰਯੋਗ ਖੁਖਰਾਣਾ ਤੋਂ ਸਾਧ ਸੰਗਤਾਂ, ਫਤਿਹ ਅਰਜ਼ ਪਾਉਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਖੁਖਰਾਣਾ ਦੀ ਪੰਚਾਇਤ ਵੱਲੋਂ, ਪਿੰਡ ਖੁਖਰਾਣਾ ਦੇ ਨਿਵਾਸੀਆਂ ਵੱਲੋਂ ਗੁਰਦੁਆਰਾ ਸਾਹਿਬ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਦਾ ਭੋਗ ਪਾਇਆ ਗਿਆ ਹੈ, ਕਿਉਂਕਿ ਇਸ ਵਾਰ ਜੋ ਆਸਾਂ, ਜੋ ਉਮੀਦਾਂ ਸਾਰਿਆਂ ਨੂੰ ਆਮ ਆਦਮੀ ਪਾਰਟੀ ਤੋਂ ਜੁੜੀਆਂ ਹੋਈਆਂ ਸੀ, ਜਿੰਨੀਆਂ ਅਰਦਾਸਾਂ ਪੰਜਾਬ ਦੇ ਆਮ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਜਿਤਾਉਣ ਲਈ ਆਪਣੇ ਆਪਣੇ ਹਲਕੇ ਦੇ ਐਮ ਐਲ ਏ ਨੂੰ ਜਿਤਾਉਣ ਦੇ ਲਈ ਕੀਤੀਆਂ ਨੇ, ਸੋ ਉਹਨਾਂ ਸਾਰਿਆਂ ਦਾ ਧੰਨਵਾਦ। ਕਿਉਂਕਿ ਮੈਂ ਇਹੀ ਕਹੂੰਗੀ ਕਿ ਜਿੱਤ ਇਕੱਲੀ ਮੇਰੀ ਜਿੱਤ ਨਹੀਂ ਗੀ, ਇਹ ਜਿੱਤ ਤੁਹਾਡੀ ਸਾਰਿਆਂ ਆਮ ਲੋਕਾਂ ਦੀ ਜਿੱਤ ਹੋਈ ਹੈ। ਤੁਸੀਂ ਹਰ ਜਿੰਨੀਆਂ ਵੀ ਮੇਰੀਆਂ ਬੀਬੀਆਂ, ਮੇਰੀਆਂ ਭੈਣਾਂ, ਮੇਰੇ ਬਜ਼ੁਰਗ, ਮੇਰੇ ਭਰਾ ਬੈਠੇ ਹੋ, ਤੁਸੀਂ ਸਾਰੇ ਹੀ ਐਮ ਐਲ ਏ ਹੋ, ਤੁਸੀਂ ਸਾਰੇ ਹੀ ਮੰਤਰੀ ਹੋ, ਕਿਉਂਕਿ ਜਦੋਂ ਤੱਕ ਆਪਾਂ ਖੁਦ ਦੇ ਵਿੱਚ ਇੱਕ ਆਪਣਾਪਣ ਨਹੀਂ ਲੈ ਕੇ ਆਉਂਦੇ, ਅਪਣਾਹਟ ਨਹੀਂ ਲੈ ਕੇ ਆਉਂਦੇ ਕਿਸੇ ਵੀ ਚੀਜ਼ ਨੂੰ ਲੈ ਕੇ, ਉਦੋਂ ਤੱਕ ਆਪਾਂ ਕੋਈ ਵੀ ਵਿਕਾਸ ਜਾਂ ਆਪਾਂ ਕੋਈ ਵੀ ਕੰਮ ਨਹੀਂ ਕਰ ਸਕਦੇ। ਸਭ ਤੋਂ ਪਹਿਲਾਂ ਅਗਰ ਆਪਾਂ ਬਦਲਾਅ ਲੈ ਕੇ ਆਉਣਾ, ਆਪਾਂ ਨੂੰ ਖੁਦ ਨੂੰ ਬਦਲਣਾ ਪੈਂਦਾ, ਆਪਣੀਆਂ ਖੁਦ ਦੀਆਂ ਆਦਤਾਂ ਚੇਂਜ ਕਰਨੀਆਂ ਪੈਂਦੀਆਂ ਨੇ। ਅਗਰ ਅਸੀਂ ਚਾਹੁੰਦੇ ਹਾਂ ਕਿ ਕਰਪਸ਼ਨ ਖਤਮ ਹੋਵੇ, ਅਗਰ ਅਸੀਂ ਚਾਹੁੰਦੇ ਹਾਂ ਕਿ ਸਾਡਾ ਪੰਜਾਬ, ਸਾਡੇ ਪਿੰਡ, ਸਾਡਾ ਸ਼ਹਿਰ ਸੋਹਣੇ ਬਣਨ, ਸਭ ਤੋਂ ਪਹਿਲਾਂ ਸਾਨੂੰ ਉਹਨਾਂ ਨੂੰ ਅਪਣਾਉਣਾ ਪਏਗਾ, ਸਾਨੂੰ ਦੇਖਣਾ ਪਏਗਾ, ਸਭ ਨੂੰ ਸਮਝਣਾ ਪਏਗਾ ਕਿ ਇਹ ਪਿੰਡ ਤੁਹਾਡਾ ਸਾਰਿਆਂ ਦਾ ਪਿੰਡ ਹੈ, ਸਾਡਾ ਪਿੰਡ ਹੈ, ਅਸੀਂ ਇਹਨੂੰ ਸੋਹਣਾ ਬਣਾਈਏ, ਇੱਥੇ ਗੰਦ ਨਾ ਪਾਈਏ। ਇੱਥੋਂ ਦੀ ਜਿਹੜੀ ਇੱਕ ਇੱਕ ਚੀਜ਼ ਹੈ ਉਹ ਤੁਹਾਡੇ ਸਾਰਿਆਂ ਦੀ ਚੀਜ਼ ਹੈ। ਸੋ ਮੈਨੂੰ ਲੱਗਦਾ ਕਿ ਅਪਣਾਹਟ ਲੈ ਕੇ ਆਉਣੀ ਬਹੁਤ ਜ਼ਰੂਰੀ ਹੈ। ਤੁਸੀਂ ਸਾਰਿਆਂ ਨੇ ਇੰਨਾ ਸਾਥ ਦਿੱਤਾ, ਉਹਦੇ ਲਈ ਹਮੇਸ਼ਾ ਤੁਹਾਡੀ ਰਿਣੀ ਰਹੂੰਗੀ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਜਿੰਨੀਆਂ ਆਸਾਂ ਤੁਸੀਂ ਉਮੀਦਾਂ ਜਤਾਈਆਂ ਨੇ, ਹਮੇਸ਼ਾ ਉਹਨਾਂ ਤੇ ਖਰੇ ਉਤਰਾਂਗੇ, ਦਿਨ ਰਾਤ ਕੰਮ ਕਰਾਂਗੇ ਤੁਹਾਡੀਆਂ ਉਮੀਦਾਂ ਪੂਰੀਆਂ ਕਰਨ ਲਈ। ਜਿਹੜੀਆਂ ਤੁਸੀਂ ਪਿਛਲੇ ਕਿੰਨੇ ਸਾਲਾਂ ਤੋਂ, ਪਿਛਲੇ ਸੱਤਰ ਸਾਲਾਂ ਤੋਂ ਜਿਹੜੇ ਆਮ ਲੋਕਾਂ ਨੂੰ ਅਣਦੇਖਿਆ ਕੀਤਾ ਜਾ ਰਿਹਾ ਸੀਗਾ, ਜਿਹੜੇ ਘਪਲੇ ਕੀਤੇ ਜਾ ਰਹੇ ਸੀਗੇ, ਤੁਹਾਡਾ ਹੁਣ ਜਿਹੜੇ ਵਾਰੀ ਹੈ ਆਪਣੇ ਆਮ ਲੋਕਾਂ ਦੀ ਵਾਰੀ ਹੈ। ਸੋ ਹੁਣ ਪੰਜਾਬ ਦਾ ਵਿਕਾਸ ਹੋਏਗਾ, ਪੰਜਾਬ ਦੇ ਬੱਚਿਆਂ ਨੂੰ ਨੌਕਰੀਆਂ ਮਿਲਣਗੀਆਂ, ਹੁਣ ਜਿਹੜੇ ਆਪਣੇ ਸਕੂਲ ਵਧੀਆ ਬਣਨਗੇ, ਹਸਪਤਾਲ ਵਧੀਆ ਬਣਨਗੇ ਤੇ ਜਿਹੜੀ ਕਰਪਸ਼ਨ ਹੁੰਦੀ ਸੀ ਉਹ ਖਤਮ ਹੋਏਗੀ। ਇਹ ਸਾਡੀ ਗਰੰਟੀ ਹੈ ਤੁਹਾਨੂੰ। ਤੇ ਪਿੰਡਾਂ ਨੂੰ ਸੋਹਣਾ ਬਣਾਇਆ ਜਾਏਗਾ, ਸ਼ਹਿਰਾਂ ਨੂੰ ਸੋਹਣਾ ਬਣਾਇਆ ਜਾਏਗਾ। ਸੋ ਜਿੰਨੀਆਂ ਤੁਸੀਂ ਉਮੀਦਾਂ ਕੀਤੀਆਂ ਨੇ, ਉਸ ਤੋਂ ਵੱਧ ਚੜ੍ਹ ਕੇ ਤੁਹਾਨੂੰ ਅਸੀਂ ਕੰਮ ਕਰਕੇ ਦਿਖਾਵਾਂਗੇ। ਇਹੀ ਕਹਿੰਦੀ ਹੋਈ ਮੈਂ ਫਿਰ ਤੋਂ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂਆਂ ਪੀਰਾਂ ਦੀ ਪਵਿੱਤਰ ਧਰਤੀ ਦੀ ਦਾਸਤਾਨ, ਪੰਜਾਬੀ ਸੱਭਿਆਚਾਰ ਦੀ ਗੌਰਵਮਈ ਤਸਵੀਰ, ਸੱਤ ਸਮੁੰਦਰੋਂ ਪਾਰ ਵਾਪਰਦੀਆਂ ਘਟਨਾਵਾਂ, ਕਲਾਕਾਰੀ ਦੇ ਖੇਤਰ ਦੀ ਵਾਰਤਾਲਾਪ, ਰਾਜਨੀਤੀ ਵਿੱਚ ਭਖਦੇ ਮਸਲੇ, ਖੇਡਾਂ ਵਿੱਚ ਮਾਰੀਆਂ ਮੱਲਾਂ, ਵਿਗਿਆਨਕ ਖੋਜਾਂ ਤੇ ਝਾਤ, ਘਰ ਪਰਿਵਾਰ, ਸਿੱਖਿਆ ਸੰਸਾਰ, ਨਾਰੀ ਸੰਸਾਰ, ਬਾਲਵਾੜੀ ਤੇ ਉੱਚ ਪਾਏ ਦਾ ਪੰਜਾਬੀ ਸਾਹਿਤ। ਅੰਤਰਰਾਸ਼ਟਰੀ ਪੰਜਾਬੀ Magazine ਮਹਿਕ ਵਤਨ ਦੀ।